ਡਾਕਟਰ ਤੁੱਗਾ ਗੁਰਪ੍ਰੀਤ ਦਾ ਲਿਖਿਆ ਹੋਇਆ ਨਾਵਲ 40 ਦਿਨ ਦਿਨ ਚੌਥਾ ਤਫਰੀਕ ਦੇ ਵਿਰਖ ਗਵਾਹ ਵੀ ਹੋਇਆ ਕਰਦੇ ਨੇ ਤਪਸ਼ ਯੁਗਾਂ ਦੀ ਪੱਤਿਆਂ ਹੀਟ ਲੁਕੋਇਆ ਕਰਦੇ ਨੇ ਤੁਰਦਿਆਂ ਤੁਰਦਿਆਂ ਇੱਕ ਬਹੁਤ ਪੁਰਾਣਾ ਦਰਖਤ ਦਿਸਿਆ ਗੂੜੀ ਸ਼ਾਂ ਵੇਖ ਕੇ ਦੋਮਾਣੇ ਰੁਕਣ ਦਾ ਮਨ ਬਣਾ ਲਿਆ ਵਿਰਾਣ ਰਸਤੇ 'ਚ ਰੁੱਖ ਅਡੋਲ ਖੜਾ ਸੀ ਦੁਪਹਿਰ ਸਿੱਖਰਤੀ ਸੀ ਹਵਾ ਦਾ ਨਾ ਮੋ ਨਿਸ਼ਾਨ ਨਹੀਂ ਸੀ ਕੋਈ ਪੱਤਾ ਤੱਕ ਨਹੀਂ ਸੀ ਹਿਲ ਰਿਹਾ ਚੁੱਪਚਾਪ ਰਾਂਘਾਂ ਨੂੰ ਨਹਾਰ ਦੇ ਪੱਤੇ ਇੰਜ ਲੱਗ ਰਹੇ ਸਨ ਜਿਵੇਂ ਉਹਨਾਂ ਦੇ ਸਫ਼ਰ ਲਈ ਦੁਆਵਾਂ ਮੰਗ ਰਹੇ ਹੋਣ ਤੇ ਟੀਕੀ ਹਵਾ ਵਿੱਚ ਦਰਖਤ ਦੀ ਛਾਂ ਹੇਠਾਂ ਬੈਠੇ ਰਾਂਘਾਂ ਦੀਆਂ ਗੱਲਾਂ ਕੰਨ ਲਾ ਕੇ ਸੁਣ ਰਹੇ ਹੋਣ ਜਵਾਨਾ ਇਹ ਦਰਖਤ ਲਗਭਗ 1000 ਸਾਲ ਪੁਰਾਣਾ ਹੈ ਫਕੀਰ ਨੇ ਲੋਈ ਬਿਚਾਉਂਦਿਆਂ ਕਿਹਾ 1000 ਸਾਲ ਕੇਸਰ ਨੇ ਹੈਰਾਨ ਹੋ ਕੇ ਕਿਹਾ ਫਕੀਰ ਨੇ ਹਾਂ ਵਿੱਚ ਸਿਰ ਹਿਲਾਇਆ ਜਰਾ ਸੋਚ ਇਹ ਦਰਖਤ ਨਾਨਕ ਪਾਤਸ਼ਾਹ ਤੋਂ ਵੀ 500 ਪਹਿਲਾਂ ਤੋਂ ਇੱਥੇ ਹੀ ਹੈ ਫਕੀਰ ਨੇ ਕੇਸਰ ਦੇ ਅਜੰਬੇ ਨਾਲ ਭਰੇ ਜੀਰੇ ਨੂੰ ਵੇਖਦਿਆਂ ਕਿਹਾ ਇਸ ਰੋਖ ਨੇ ਕਿੰਨਾ ਕੁਝ ਵੇਖਿਆ ਹੋਵੇਗਾ ਦੁਨੀਆ ਨੂੰ بار بار ਬਦਲਦਿਆਂ ਵੇਖਿਆ ਹੋਵੇਗਾ ਵੇਖਿਆ ਜਾਵੇ ਤਾਂ ਦੁਨੀਆ ਭਾਵੇਂ ਬਹੁਤ ਬਦਲ ਗਈ ਹੈ ਪਰ ਬਦਲਿਆ ਅਸਲ ਵਿੱਚ ਕੁਝ ਵੀ ਨਹੀਂ ਕੇਸਰ ਨੇ ਦਰਖਤ ਦੇ ਤਣੇ ਨੂੰ ਹੱਥ ਲਾਇਆ ਤਾਂ ਉਹ ਸੁੰਨ ਹੋ ਗਿਆ ਸੋਚ ਜਿਵੇਂ ਰੋਕ ਹੀ ਗਈ ਉਸ ਨੂੰ ਲੱਗਾ ਜਿਵੇਂ ਇਹ ਤਣਾ ਉਸ ਦਾ ਬਾਪੂ ਹੋਵੇ ਤੇ ਉਸ ਨੇ ਕੇਸਰ ਦਾ ਕਲਾਮਾ ਭਰ ਲਿਆ ਹੋਵੇ ਉਸ ਦੀ ਅੱਖਾਂ ਵਿੱਚ ਸੱਲ ਆ ਗਈ ਉਸ ਨੂੰ ਲੱਗਾ ਜਿਵੇਂ ਇੱਕ ਖੜਾਕ ਹੋਇਆ ਤੇ ਕੋਈ ਪੀਲਾ ਪੱਤਾ ਉਸ ਦੇ ਅੰਦਰ ਡਿੱਗ ਪਿਆ ਆਵਾਜ਼ ਆਈ ਕੱਲਾ ਰੁੱਖ ਕਦੇ ਕੱਲਾ ਨਹੀਂ ਹੁੰਦਾ ਕੋਈ ਇੱਕ ਪੱਤਾ ਕਦੇ ਦੂਸਰੇ ਪੱਤੇ ਵਰਗਾ ਨਹੀਂ ਹੁੰਦਾ ਇਸਰ ਸੋਚ ਰਿਹਾ ਸੀ ਕਿ ਕੀ ਇਹ ਆਵਾਜ਼ ਫਕੀਰ ਦੀ ਸੀ ਜਾਂ ਰੁੱਖ ਦੀਆਂ ਜੜਾਂ ਚੋਂ ਆਈ ਸੀ ਦਿਨ ਹੁਣ ਢਲ ਚੁੱਕਿਆ ਸੀ ਫਕੀਰ ਨੇ ਲੰਬੇ ਪੈੰਦਿਆਂ ਗੱਲ ਅੱਗੇ ਤੋਰੀ ਗੱਬਰੂਆ ਹਜ਼ਾਰਾਂ ਸਾਲ ਪਹਿਲਾਂ ਵੀ ਦਿਨ ਇਦਾਂ ਹੀ ਗੁਜ਼ਰਦੇ ਸਨ ਲੋਕ ਅੱਜ ਵਾਂਗ ਹਰ ਰੋਜ਼ ਜੰਮਦੇ ਤੇ ਹਰ ਰੋਜ਼ ਮਰਦੇ ਸਨ ਸੌਂਦੇ ਉੱਠਦੇ ਤੇ ਲੜਦੇ ਝਗੜਦੇ ਸਨ ਇਹੋ ਕੁਝ ਆਉਣ ਵਾਲੇ ਹਜ਼ਾਰਾਂ ਸਾਲਾਂ ਤੱਕ ਐਵੇਂ ਹੀ ਚੱਲਦਾ ਰਹਿਣਾ ਇਸ ਸਾਰੇ ਵਰਤਾਰੇ ਵਿੱਚ ਪ੍ਰਮਾਤਮਾ ਨੇ ਸਾਨੂੰ ਕੋਈ ਨਾ ਕੋਈ ਛੋਟਾ ਜਾਂ ਵੱਡਾ ਕੰਮ ਕਰ ਲਈ ਦੁਨੀਆ ਤੇ ਭੇਜਿਆ। ਬਸ ਇਹੋ ਕੰਮ ਹੀ ਜੀਵਨ ਦਾ ਮਤਲਬ। ਇਸ ਮਹੱਤਵ ਨੂੰ ਲੱਭਣਾ ਤੇ ਪੂਰਾ ਕਰਨਾ ਹੀ ਜ਼ਿੰਦਗੀ ਹੈ ਕਹਿ ਕੇ ਫਕੀਰ ਕਾਫੀ دیر ਚੁੱਪ ਰਿਹਾ। ਫਕੀਰ ਦੀਆਂ ਗੱਲਾਂ ਕੇਸਰ ਦੇ ਦਿਮਾਗ ਵਿੱਚ ਲਗਾਤਾਰ ਘੁੰਮ ਰੰਗਾਂ ਸਨ ਪਰ ਬਹੁਤੀਆਂ ਸਮਝ ਵਿੱਚ ਨਹੀਂ ਸਨ ਆਰੰਗ। ਉਸ ਦਿਨ ਵਿਚ ਸੋਚ ਫਿਰ ਉਸ ਦਿਨ ਤੇ اٹਕ ਗਈ ਜਿਸ ਦਿਨ ਮਾਂ ਨੂੰ ਜ਼ਖਮੀ ਕਰਕੇ ਕੋਈ ਭੈਣ ਤਾਰੂ ਨੂੰ ਚੁੱਕ ਕੇ ਲੈ ਗਿਆ ਸੀ ਉਹ ਦਿਨ ਤਾਂ ਬਾਕੀ ਦਿਨਾਂ ਵਰਗਾ ਨਹੀਂ ਸੀ ਸੋਚਦਿਆਂ ਕੇਸਰ ਦੀਆਂ ਅੱਖਾਂ ਪਾਰਾਂਗਾ ਭੈਣ ਤਾਰੂ ਵਾਲੇ ਹਾਦਸੇ ਤੇ ਮਾਂ ਦੇ ਤੁਰ ਜਾਣ ਬਾਅਦ ਬਾਪੂ ਦੇ ਮੂੰਹ ਵਿੱਚ ਜਿਵੇਂ ਜ਼ਬਾਨ ਹੀ ਨਹੀਂ ਰਹੀ ਸੀ ਪਹਿਲਵਾਨੀ ਵੀ ਛੱਡ ਦਿੱਤੀ ਬੇਬੇ ਵੀ ਨਿੱਕੇ ਜਿਹੇ ਕੇਸਰ ਦਾ ਹੱਥ ਫੜ ਕੇ ਘਰ ਦੇ ਅੰਦਰ ਹੀ ਵੱਡੀ ਰਹਿੰਦੀ ਇਸੇ ਇਸੇ ਸਾਲ ਲੰਘ ਗਏ ਇਸ ਤਰ੍ਹਾਂ ਸਾਲ ਕ ਲੰਘ ਗਏ ਇੱਕ ਦਿਨ ਬਾਪੂ ਨੇ ਬੇਬੇ ਤੇ ਕੇਸਰ ਨੂੰ ਕੋਲ ਬਿਠਾਇਆ ਤੇ ਕਿਹਾ ਮੈਂ ਸੋਚ ਰਿਹਾ ਇੱਕ ਵਾਰ ਬੀਕਾ ਨੇ ਰਾ ਜਾਵਾਂ ਸੁਣਿਆ ਉੱਥੇ ਜ਼ਮੀਨਾਂ ਸਸਤੀਆਂ ਨੇ ਇੱਥੋਂ 12 ਕਿੱਲੇ ਵੇਚ ਉੱਥੇ ਇੱਕ ਮਰੱਬਾ ਖਰੀਦ ਲਵਾਂਗੇ ਮੇਰਾ ਇੱਥੇ ਰਹਿਣ ਨੂੰ ਹੁਣ ਦਿਲ ਵੀ ਨਹੀਂ ਕਰਦਾ ਦੂਸਰੇ ਦਿਨ ਬਾਪੂ ਚਲਾ ਗਿਆ ਸੀ ਤੇ ਅੱਜ ਤੱਕ ਨਹੀਂ ਸੀ ਮੁੜਿਆ ਦਰਵਾਜ਼ੇ ਵੱਲ ਵੇਖਦੇ ਆ ਬੇਬੇ ਦੀਆਂ ਬੁੱਢੀਆਂ ਅੱਖਾਂ ਦੀ ਨਜ਼ਰ ਵੀ ਹੁਣ ਕੱਟ ਗਈ ਸੀ બસ ਇੱਕ ਚਿੱਠੀ ਆਈ ਸੀ ਬਾਪੂ ਦੀ ਕਿਸੇ ਸਰਾਂ ਦਾ ਸਰਨਾਮਾ ਸੀ ਲੋਕੀ ਕਈ ਗੱਲਾਂ ਬਣਾ ਰਹੇ ਸਨ ਕੋਈ ਕਹਿ ਰਿਹਾ ਸੀ ਦੂਸਰਾ ਵਿਆਹ ਕਰਵਾ ਲਿਆ ਤੇ ਕੋਈ ਆਖਦਾ ਕਿਸੇ ਨੇ ਮਾਰਤਾ ਜਿੰਨੇ ਮੂੰਹ ਹੁੰਨੀਆਂ ਗੱਲਾਂ ਸੋਚਦਿਆਂ ਸੋਚੀਦਿਆਂ ਕੇਸਰ ਨੂੰ ਉਹ ਘਟਨਾ ਜਿਆਦਾਗੀ ਜਿਹੜੀ ਉਸ ਨੇ ਪਤਾ ਨਹੀਂ ਕਦੋਂ ਤੇ ਕਿਸ ਕੋਲੋਂ ਸੁਣੀ ਸੀ ਸ਼ਾਇਦ ਹਵੇਲੀ ਜਾਂਦਿਆਂ ਸੱਤ ਚ ਪਰ ਉਸ ਘਟਨਾ ਦੇ ਦ੍ਰਿਸ਼ ਉਸ ਦੀ ਮਿੱਟੀ ਵਿੱਚ ਅੱਜ ਤੱਕ ਘੁੰਮ ਰਹੇ ਹਨ ਦੋ ਦੇਸ਼ਾਂ ਦੀ ਲੜਾਈ ਲੱਗੀ ਹੋਈ ਧੂਆਂ ਧਰ ਬੰਬਾਰੀ ਹੋ ਰਹੀ ਹੈ ਇੱਕ ਮੋਰਚੇ ਤੇ ਬੰਬ ਡਿੱਗਦਾ ਹੈ ਨਾਲ ਵਾਲੇ ਮੋਰਚੇ ਵਿੱਚ ਬੈਠਾ ਇੱਕ ਫੌਜੀ ਆਪਣੇ ਕਮਾਂਡਰ ਨੂੰ ਕਹਿੰਦਾ ਹੈ ਕਿ ਜਿਸ ਮੋਰਚੇ ਉੱਤੇ ਹੁਣੇ ਬੰਬ ਡਿੱਗਿਆ ਉਸ ਵਿੱਚ ਮੇਰਾ ਭਰਾਵਾ ਵਰਗਾ ਦੋਸਤ ਲੜ ਰਿਹਾ ਸੀ ਮੈਂ ਉੱਥੇ ਜਾਣਾ ਚਾਹੁੰਦਾ ਹਾਂ ਕਿਉਂਕਿ ਪਤਾ ਨਹੀਂ ਉਹ ਕਿਸ ਹਾਲਤ ਵਿੱਚ ਹੋਵੇਗਾ ਕਮਾਂਡਰ ਨੇ ਕਿਹਾ ਤੂੰ ਉੱਥੇ ਜਾ ਕੇ ਹੁਣ ਕੀ ਕਰੇਗਾ ਲੱਗਦਾ ਸਭ ਕੁਝ ਖਤਮ ਹੋ ਗਿਆ ਫੌਜੀ ਦੇ ਵਾਰ-ਵਾਰ ਜिद ਕਰਨ ਤੇ ਕਮਾਂਡਰ ਉਸ ਨੂੰ ਇਜਾਜ਼ਤ ਦੇ ਦਿੰਦਾ ਹੈ ਫੌਜੀ ਉਸ ਮੋਰਚੇ ਵਿੱਚ ਜਾ ਕੇ ਵੇਖਦਾ ਹੈ ਕਿ ਉਸ ਦਾ ਦੋਸਤ ਬਹੁਤ ਜ਼ਖਮੀ ਹਾਲਤ ਵਿੱਚ ਢਟਾਲ ਹੋਇਆ ਪਿਆ ਉਸ ਨੂੰ ਆਇਆ ਵੇਖ ਕੇ ਜ਼ਖਮੀ ਦੋਸਤ ਨੇ ਹੱਥ ਉੱਪਰ ਕੀਤਾ ਅਤੇ ਉਸ ਦੀ ਬਾਹ ਫੜ ਕੇ ਕਹਿਣ ਲੱਗਿਆ ਮੈਨੂੰ ਪੂਰੀ ਉਮੀਦ ਸੀ ਤੂੰ ਆਵੇਂਗਾ ਜ਼ਰੂਰ ਕਹਿੰਦਿਆ ਉਸਨੇ ਪ੍ਰਾਣ ਤਿਆਗ ਦਿੱਤੇ ਸਨ ਅੱਜ ਕੇਸਰ ਨੂੰ ਲੱਗਿਆ ਕਿ ਉਹ ਬਾਹ ਜਿਵੇਂ ਉਸ ਦੀ ਹੋਵੇ ਤੇ ਬਾਪੂ ਉਸ ਦੀ ਬਾਹ ਫੜ ਕੇ ਕਹਿ ਰਿਹਾ ਹੋਵੇ ਕੇਸਰਾ ਮੈਨੂੰ ਪੂਰੀ ਉਮੀਦ ਸੀ ਕਿ ਤੂੰ ਆਵੇਂਗਾ ਜ਼ਰੂਰ ਉਸ ਦੀਆਂ ਅੱਖਾਂ 'ਚ ਉਦਰੇਮਾ ਹੋਰ ਵੀ ਵੱਧ ਗਿਆ ਇਹ ਉਸ ਦੀ ਜਾਗਦੀ ਰਾਤ ਸੀ ਧੰਨਵਾਦ